ਕੀ ਅਸੀਂ ਧਿਆਨ ਕਰਦੇ ਕਰਦੇ ਉਸ ਅਵਸਥਾ ਤੇ ਗਏ ਹਾਂ ਜਿੱਥੇ ਸਾਡੇ ਵਿਚਾਰ ਬਿਲਕੁਲ ਸ਼ੂਨਯ ਹੋ ਜਾਂਦੇ ਆ, ਜ਼ੀਰੋ ਹੋ ਜਾਂਦੇ ਆ, ਜਿੱਥੇ ਨਾ ਕੋਈ ਸਮੇਂ ਦੀ ਪਕੜ ਆ, ਨਾ ਦਿਨ ਆ, ਨਾ ਰਾਤ ਆ, ਸਾਡੇ ਉੱਤੇ ਵਿਚਾਰਾਂ ਦਾ ਕੋਈ ਵੀ ਸ਼ੋਰ ਸ਼ਰਾਬਾ ਨਹੀਂ ਹੁੰਦਾ, ਨਾ ਹੀ ਸਰੀਰ ਦਾ ਕੋਈ ਅਹਿਸਾਸ। ਇੱਕ ਅਜਿਹੀ ਜਗ੍ਹਾ ਜਿੱਥੇ ਸਿਰਫ ਸ਼ਾਂਤੀ ਆ, ਚੇਤਨਾ ਦਾ ਪ੍ਰਕਾਸ਼ ਆ। ਹੁਣ ਕੁਝ ਨਾਮ ਅਭਿਆਸੀ ਤਾਂ ਇਸ ਅਵਸਥਾ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਆ ਤੇ ਉਹਨਾਂ ਦੀ ਪੂਰੀ ਜ਼ਿੰਦਗੀ ਬਦਲ ਜਾਂਦੀ ਹੈ, ਪਰ ਕਈ ਲੋਕ ਸਾਲਾਂ ਦੀ ਸਾਲਾਂ ਇਹ ਪ੍ਰਯਾਸ, ਇਹ ਅਭਿਆਸ ਕਰਦੇ ਰਹਿੰਦੇ ਨੇ, ਪਰ ਉਹ ਉੱਥੇ ਦੇ ਉੱਥੇ ਹੀ ਖੜ੍ਹੇ ਰਹਿੰਦੇ ਆ। ਤੇ ਤੁਹਾਡੇ ਨਾਲ ਵੀ ਸ਼ਾਇਦ ਅਜਿਹਾ ਹੀ ਹੋ ਰਿਹਾ ਹੈ, ਤਾਂ ਹੀ ਤਾਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਸਾਡੇ ਨਾਲ ਅਜਿਹਾ ਕਿਉਂ ਹੁੰਦਾ ਹੈ? ਕੀ ਧਿਆਨ ਦੇ ਵਿੱਚ ਉਤਰਨ ਦਾ ਕੋਈ ਰਹੱਸਮਈ ਤਰੀਕਾ ਆ, ਕੋਈ ਰਾਹ ਆ ਜੋ ਸਿਰਫ ਕੁਛ ਹੀ ਲੋਕਾਂ ਨੂੰ ਪਤਾ ਆ? ਅੱਜ ਆਪਾਂ ਉਸੇ ਰਹੱਸੇ ਦੇ ਵਿੱਚੋਂ ਪਰਦਾ ਚੱਕਣ ਦੀ ਕੋਸ਼ਿਸ਼ ਕਰਾਂਗੇ। ਇਹ ਸਿਰਫ ਸਵਾਸਾਂ ਦੇ ਉੱਤੇ ਧਿਆਨ ਕੇਂਦਰਿਤ ਕਰਨ ਦੀ ਪ੍ਰਕਿਰਿਆ ਨਹੀਂ ਹੈ ਵੀ ਸਿਰਫ ਬੈਠ ਗਏ, ਸਵਾਸਾਂ ਵੱਲ ਧਿਆਨ ਦਿੱਤਾ, ਨਾ ਸਵਾਸਾਂ ਦੇ ਵਿੱਚ ਧਿਆਨ ਜਾਵੇ, ਨਾ ਸਾਡਾ ਧਿਆਨ ਲੱਗੇ। ਇਹ ਤਾਂ ਇੱਕ ਰਹੱਸਮਈ ਦੁਆਰ ਆ ਜਿੱਥੇ ਜੀਵ ਇਸ ਦਰ ਨੂੰ ਪਾਰ ਕਰਨ ਤੋਂ ਬਾਅਦ ਧਿਆਨ ਦੀ ਜੋ ਗਹਿਰਾਈ ਦੇ ਵਿੱਚ ਕਈ ਕੁਝ ਦੇਖ ਸਕਦਾ, ਜਿਸ ਨੂੰ ਆਪਾਂ ਇਹਨਾਂ ਸ਼ਬਦਾਂ ਦੇ ਵਿੱਚ ਬਿਆਨ ਵੀ ਨਹੀਂ ਕਰ ਸਕਦੇ। ਇਹ ਇੱਕ ਉਹ ਅਵਸਥਾ ਆ ਜਿੱਥੇ ਜੀਵ ਆਪਣੇ ਆਪ ਨੂੰ ਇੱਕ ਸਰੀਰ ਵੱਲੋਂ ਨਹੀਂ ਜਾਣਦਾ, ਇੱਕ ਧਿਆਨ, ਇੱਕ ਚੇਤਨਾ, ਬਸ ਇਹੀ ਮੌਜੂਦ ਹੁੰਦੀ ਆ। ਪਰ ਇੱਕ ਗੱਲ ਸਮਝ ਲੈਣੀ ਚਾਹੀਦੀ ਆ ਕਿ ਇਹ ਜੋ ਯਾਤਰਾ ਆ ਹਰ ਇੱਕ ਜੀਵ ਲਈ ਨਹੀਂ ਹੈ। ਇਹ ਜੋ ਰਾਹ ਆ ਸਿਰਫ ਉਹੀ ਜੀਵ ਤੈਅ ਕਰ ਸਕਦੇ ਆ ਜੋ ਆਪਣੇ ਆਪ ਨੂੰ, ਆਪਣੇ ਹਉਮੈ ਨੂੰ, ਆਪਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਆਪਣੇ ਤੋਂ ਦੂਰ ਕਰਨਾ ਚਾਹੁੰਦੇ ਆ, ਉਸ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਆ, ਆਪਣਾ ਜੀਵਨ ਸਫਲਾ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਇਹ ਰਾਹ ਹੈ। ਜੇ ਤੁਸੀਂ ਸਿਰਫ ਇਸ ਵੀਡੀਓ ਨੂੰ ਇੱਕ ਸਧਾਰਨ ਗਿਆਨ ਜਾਂ ਟਾਈਮ ਪਾਸ ਕਰਨ ਵਾਸਤੇ ਹੀ ਦੇਖ ਰਹੇ ਆ, ਸੁਣ ਰਹੇ ਆ, ਤਾਂ ਇਸ ਵੀਡੀਓ ਨੂੰ ਇੱਥੇ ਬੰਦ ਕਰ ਦਿਓ। ਪਰ ਜੇ ਤੁਸੀਂ ਸੱਚੀ ਇੱਕ ਧਿਆਨ ਦੇ ਗਹਿਰੇ ਸ਼ਾਂਤੀਮਈ ਇੱਕ ਅਵਸਥਾ ਦੇਖਣ ਲਈ ਰਾਹ ਲੱਭ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਆ। ਇਸ ਵੀਡੀਓ ਨੂੰ ਪੂਰਾ ਦੇਖ ਕੇ ਜਾਇਓ, ਕਿਉਂਕਿ ਜੋ ਇਸ ਵੀਡੀਓ ਦੇ ਵਿੱਚ ਅੱਗੇ ਵਿਚਾਰ ਕੀਤੀ ਗਈ ਆ, ਹੋ ਸਕਦਾ ਤੁਸੀਂ ਕਿਤੇ ਵੀ ਨਾ ਸੁਣੀ ਹੋਵੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕੋ ਇੱਕ ਬੇਨਤੀ ਹੈ, ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰੀ ਦੇਖ ਰਹੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੇ ਪਹਿਲਾਂ ਤੋਂ ਸਾਡੀ ਵੀਡੀਓ ਦੇਖਦੇ ਆਏ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਣਾ। ਜਦੋਂ ਵੀ ਆਪਾਂ ਧਿਆਨ ਦੇ ਵਿੱਚ ਬੈਠਦੇ ਹਾਂ, ਤੁਸੀਂ ਵੀ ਨੋਟ ਕੀਤਾ ਹੋਣਾ ਕਿ ਜਦੋਂ ਤੁਸੀਂ ਧਿਆਨ ਦੇ ਵਿੱਚ ਬੈਠਣ ਲੱਗਦੇ ਆ ਤਾਂ ਆਪਾਂ ਨੂੰ ਇੱਕ ਬਹੁਤ ਹੀ ਵੱਡੀ ਸ਼ਕਤੀ ਸਾਨੂੰ ਆਪਣੇ ਆਲੇ ਦੁਆਲੇ ਮਹਿਸੂਸ ਹੁੰਦੀ ਆ। ਆਪਾਂ ਇੱਥੇ ਹੀ ਗੱਲ ਕਲੀਅਰ ਕਰੀਏ ਕਿ ਇਹ ਪਰਮਾਤਮਾ ਹੈ, ਪਰਮਾਤਮਾ ਦਾ ਨਾਮ ਹੈ। ਇਹ ਇੱਕ ਅਣਦੇਖੀ ਊਰਜਾ ਆ ਜੋ ਸਾਨੂੰ ਆਪਣੇ ਵੱਲ ਖਿੱਚਦੀ ਆ। ਪਰ ਜਿਉਂ ਹੀ ਆਪਾਂ ਇਸ ਧਿਆਨ ਦੇ ਵਿੱਚ ਹੋਰ ਗਹਿਰਾ ਜਾਣ ਦੀ ਕੋਸ਼ਿਸ਼ ਕਰਦੇ ਆ, ਉਹ ਪੰਜਾਂ ਦੇ ਵਿੱਚੋਂ ਕੋਈ ਇੱਕ ਫੁਰਨਾ ਆਉਂਦਾ, ਵਿਚਾਰ ਆਉਂਦਾ, ਉਹ ਸਾਰਾ ਹੀ ਇਹ ਸ਼ਾਂਤੀ ਨੂੰ, ਇਸ ਅਵਸਥਾ ਨੂੰ ਤਹਿਸ ਮਹਿਸ ਕਰ ਦਿੰਦਾ। ਸਾਡੇ ਨਾਲ ਅਜਿਹਾ ਕਿਉਂ ਹੁੰਦਾ ਹੈ? ਕਿਉਂ ਸਾਡਾ ਬਣਿਆ ਬਣਾਇਆ ਧਿਆਨ ਟੁੱਟ ਜਾਂਦਾ ਹੈ, ਬਿਖਰ ਜਾਂਦਾ ਹੈ? ਕੁਛ ਜੀਵ ਹੁੰਦੇ ਨੇ ਜੋ ਨਾਮ ਸਿਮਰਨ ਕਰਦੇ ਨੇ ਤੇ ਜਦੋਂ ਉਹ ਸਿਮਰਨ ਕਰਦੇ ਨੇ, ਧਿਆਨ ਦੇ ਵਿੱਚ ਬੈਠਦੇ ਨੇ, ਤਾਂ ਉਹਨਾਂ ਨੂੰ ਸ਼ਾਂਤੀ ਦਾ ਅਹਿਸਾਸ ਹੁੰਦਾ ਆ, ਉਹਨਾਂ ਨੂੰ ਅੰਮ੍ਰਿਤ ਰਸ ਆਉਂਦਾ ਆ, ਉਹਨਾਂ ਨੂੰ ਪਰਮਾਤਮਾ ਦੇ ਪ੍ਰਕਾਸ਼ ਦੇ ਦਰਸ਼ਨ ਹੁੰਦੇ ਨੇ। ਪਰ ਕੁਛ ਜੀਵਾਂ ਵਾਸਤੇ ਇਹੀ ਧਿਆਨ ਇੱਕ ਬੇਚੈਨੀ ਬਣ ਜਾਂਦਾ। ਉਹਨਾਂ ਨੂੰ ਲੱਗਦਾ ਕਿ ਜਦੋਂ ਅਸੀਂ ਧਿਆਨ ਦੇ ਵਿੱਚ ਬੈਠ ਗਏ ਤਾਂ ਸਾਡੇ ਅੰਦਰ ਬੇਚੈਨੀ ਪੈਦਾ ਹੋ ਗਈ ਆ ਤੇ ਵਿਚਾਰਾਂ ਦੀ ਹਲਚਲ ਪੈਦਾ ਹੋ ਗਈ ਆ। ਉਹਨਾਂ ਨੂੰ ਲੱਗਦਾ ਕਿ ਅਸੀਂ ਸਮਾਂ ਬਰਬਾਦ ਕਰ ਰਹੇ ਹਾਂ। ਕੀ ਧਿਆਨ ਦੇ ਵਿੱਚ ਕੋਈ ਖਾਸ ਜੀਵ ਹੀ ਜਾ ਸਕਦੇ ਆ ਜਾਂ ਕੋਈ ਖਾਸ ਵਿਧੀ ਹੈ, ਤਰੀਕਾ ਹੈ, ਜੁਗਤ ਹੈ? ਹੁਣ ਇਹ ਜੋ ਵਿਧੀ ਹੈ, ਇਹ ਸਿਰਫ ਕੁਝ ਕੁ ਲੋਕਾਂ ਨੂੰ ਮਾਲਕ ਜਣਾਉਂਦੇ ਨੇ। ਦੇਖੋ, ਧਿਆਨ ਜੋ ਹੈ ਕੋਈ ਸਧਾਰਨ ਪ੍ਰਕਿਰਿਆ ਨਹੀਂ ਹੈ, ਇਹ ਇੱਕ ਗੂੜ੍ਹਾ ਵਿਗਿਆਨ ਆ। ਸਿਰਫ ਅੱਖਾਂ ਬੰਦ ਕਰ ਲਈਆਂ ਤੇ ਸਵਾਸਾਂ ਦੇ ਉੱਤੇ ਧਿਆਨ ਦੇ ਲਿਆ, ਇਹ ਧਿਆਨ ਨਹੀਂ ਹੈ। ਇਸ ਤੋਂ ਕਈ ਗੁਣਾ ਅੱਗੇ ਦੀਆਂ ਗੱਲਾਂ ਨੇ। ਇਹ ਇੱਕ ਗੁਪਤ ਸੂਖਮ ਦੁਆਰ ਹੈ ਜੋ ਸਾਡੇ ਮਨ ਨੂੰ ਇਸ ਦੁਨੀਆ ਤੋਂ ਪਰੇ ਲੈ ਜਾਂਦਾ। ਪਰ ਇਹ ਦੁਆਰ ਉਹਨਾਂ ਦਾ ਹੀ ਖੁੱਲ੍ਹਦਾ ਆ ਜਾਂ ਉਹਨਾਂ ਵਾਸਤੇ ਹੀ ਖੁੱਲ੍ਹਦਾ ਆ ਜੋ ਇਸ ਦੁਆਰ ਦੇ ਵਿੱਚ ਲੱਗੇ ਹੋਏ ਜਿੰਦੇ ਦੀ ਕੁੰਜੀ ਨੂੰ ਲੱਭ ਲੈਂਦੇ ਆ। ਜੇ ਧਿਆਨ ਸਿਰਫ ਅੱਖਾਂ ਬੰਦ ਕਰਨਾ ਜਾਂ ਸਵਾਸਾਂ ਤੇ ਧਿਆਨ ਦੇਣ ਦਾ ਇੱਕ ਖੇਲ ਹੁੰਦਾ ਤਾਂ ਹੋ ਸਕਦਾ ਸਾਰੇ ਹੀ ਜੀਵ ਕਰ ਲੈਂਦੇ, ਆਸਾਨ ਵੀ ਹੋ ਜਾਂਦਾ। ਪਰ ਧਿਆਨ ਦੀ ਜੋ ਇੱਕ ਗਹਿਰੀ ਪ੍ਰਕਿਰਿਆ ਉਦੋਂ ਸ਼ੁਰੂ ਹੁੰਦੀ ਹੈ, ਉਦੋਂ ਮਹਿਸੂਸ ਹੁੰਦੀ ਹੈ ਜਦੋਂ ਆਪਾਂ ਇਹਨਾਂ ਸਵਾਸਾਂ ਤੋਂ ਵੀ ਹੋਰ ਗਹਿਰਾ ਜਾ ਕੇ ਆਪਣੇ ਅੰਦਰ ਉਸ ਊਰਜਾ ਨੂੰ ਮਹਿਸੂਸ ਕਰਦੇ ਹਾਂ। ਇਹ ਜੋ ਸਵਾਸ ਹੈ ਸਿਰਫ ਹਵਾ ਨਹੀਂ ਹੈ, ਇਹ ਪ੍ਰਾਣ ਸ਼ਕਤੀ ਆ ਜੋ ਸਾਡੇ ਸਰੀਰ ਅਤੇ ਚੇਤਨਾ ਨੂੰ ਨਿਯੰਤਰਿਤ ਕਰਦੀ ਆ। ਕੀ ਤੁਸੀਂ ਦੇਖਿਆ ਹੈ ਕਿ ਕਈ ਜੀਵ ਧਿਆਨ ਦੇ ਵਿੱਚ ਬੈਠਦੇ ਸਾਰ ਹੀ ਆਪਣੇ ਸਰੀਰ ਤੋਂ ਅਲੱਗ ਹੋ ਜਾਂਦੇ ਆ? ਉਹਨਾਂ ਦਾ ਜੋ ਮਨ ਆ ਉਹ ਜ਼ੀਰੋ ਹੋ ਜਾਂਦਾ, ਕੋਈ ਵਿਚਾਰ ਨਹੀਂ। ਸਮੇਂ ਦੀ ਜੋ ਸੀਮਾ ਆ, ਕਾਲ ਦਾ ਜੋ ਪਹਿਰਾ ਆ, ਉਹ ਹਟ ਜਾਂਦਾ ਆ। ਉਹ ਪ੍ਰਕਾਸ਼ ਦੇ ਵਿੱਚ, ਨਾਮ ਦੇ ਵਿੱਚ ਲੀਨ ਹੋ ਜਾਂਦੇ ਆ। ਹੁਣ ਇਹ ਅਨੁਭਵ ਹਰ ਇੱਕ ਜੀਵ ਨੂੰ ਕਿਉਂ ਨਹੀਂ ਹੁੰਦਾ? ਹੁਣ ਇਹਦਾ ਜੋ ਆਨਸਰ ਆ, ਉੱਤਰ ਆ, ਉਹ ਹੈ ਕਿ ਧਿਆਨ ਦੀ ਸਹੀ ਵਿਧੀ। ਜੇ ਤੁਸੀਂ ਵੀ ਧਿਆਨ ਦੇ ਵਿੱਚ ਜਾਣਾ ਚਾਹੁੰਦੇ ਆ ਤਾਂ ਸਿਰਫ ਸਵਾਸਾਂ ਦੇ ਉੱਤੇ ਧਿਆਨ ਦੇਣਾ ਕਾਫੀ ਨਹੀਂ ਹੈ। ਸਾਨੂੰ ਧਿਆਨ ਦੇ ਸਵਾਸਾਂ ਦੇ ਉਸ ਇੱਕ ਸੂਖਮ ਬਿੰਦੂ ਤੱਕ ਪਹੁੰਚਣਾ ਪਵੇਗਾ ਜਿੱਥੋਂ ਧਿਆਨ ਦਾ ਜਾਦੂ ਸ਼ੁਰੂ ਹੁੰਦਾ ਹੈ। ਪਰ ਹੁਣ ਸਵਾਲ ਵੀ ਪੈਦਾ ਹੁੰਦਾ ਹੈ ਕਿ ਅਸੀਂ ਹੁਣ ਧਿਆਨ ਦੀ ਪੂਰੀ ਗਹਿਰਾਈ ਦੇ ਵਿੱਚ ਕਿਵੇਂ ਜਾਈਏ? ਹੁਣ ਉਹ ਕਿਹੜੀ ਵਿਧੀ ਆ ਜੋ ਸਾਡੇ ਮਨ ਨੂੰ, ਨਾਮ ਅਭਿਆਸੀ ਨੂੰ ਉਹ ਸ਼ੂਨਯ ਵਾਲੀ ਅਵਸਥਾ ਤੇ ਲੈ ਜਾਂਦੀ ਆ? ਜੇ ਅਸੀਂ ਵੀ ਧਿਆਨ ਦੇ ਗਹਿਰਾਈ ਦੇ ਵਿੱਚ ਜਾਣਾ ਚਾਹੁੰਦੇ ਹਾਂ, ਸਵਾਸਾਂ ਦੇ ਇਸ ਤੋਂ ਵੀ ਅੱਗੇ ਜੋ ਸਾਡੇ ਸਰੀਰ ਦੇ ਵਿੱਚ ਊਰਜਾ ਆ, ਉਹਨੂੰ ਮਹਿਸੂਸ ਕਰਨਾ ਪਵੇਗਾ। ਜਦ ਤੱਕ ਅਸੀਂ ਉਸ ਊਰਜਾ ਨੂੰ ਆਪਣੇ ਅੰਦਰ ਮਹਿਸੂਸ ਨਹੀਂ ਕਰਦੇ, ਅਸੀਂ ਧਿਆਨ ਦੀ ਗਹਿਰਾਈ ਦੇ ਵਿੱਚ ਨਹੀਂ ਉਤਰ ਸਕਦੇ। ਹੁਣ ਇਹ ਸਾਰਾ ਹੀ ਕੁਝ ਸ਼ੁਰੂ ਹੁੰਦਾ ਆ ਨਾਮ ਸਿਮਰਨ ਤੋਂ। ਹੁਣ ਤੁਹਾਨੂੰ ਆਪਾਂ ਇੱਕ ਬਹੁਤ ਹੀ ਆਸਾਨ ਤੇ ਇੱਕ ਬਹੁਤ ਹੀ ਖਾਸ ਵਿਧੀ ਦੱਸਣ ਜਾ ਰਹੇ ਹਾਂ, ਜਿਸ ਨੂੰ ਕਰਨ ਦੇ ਨਾਲ ਤੁਹਾਡਾ ਵੀ ਮਨ ਹੌਲੀ-ਹੌਲੀ ਧਿਆਨ ਦੇ ਵਿੱਚ ਜਾਣਾ ਸ਼ੁਰੂ ਹੋ ਜਾਵੇਗਾ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾ ਜੋ ਕੰਮ ਹੈ ਉਹ ਹੈ ਰਸਨਾ ਤੋਂ ਕੋਈ ਨਾ ਕੋਈ ਵੀ ਜੋ ਆਪਾਂ ਗੁਰਮੰਤਰ ਜਪਦੇ ਹਾਂ ਉਹਦਾ ਅਭਿਆਸ ਕਰਨਾ। ਜਿਵੇਂ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਹੀ ਕਰਦੇ ਹਾਂ, ਸਾਰੇ ਜੀਵ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਨਹੀਂ ਕਰਦੇ। ਕਈ ਜੀਵ ਅੱਲਾ, ਰਾਮ, ਸੋਹੰਗ, ਹਰੇ ਹਰੇ, ਹਰੇ ਕ੍ਰਿਸ਼ਨਾ, ਵਾਹਿਗੁਰੂ, ਸਤਨਾਮ ਜਾਂ ਓਮ ਦਾ ਵੀ ਇਹ ਸਿਮਰਨ ਕਰਦੇ ਆ। ਸੋ ਤੁਸੀਂ ਜੋ ਵੀ ਗੁਰਮੰਤਰ ਦਾ ਅਭਿਆਸ ਕਰਨਾ ਚਾਹੁੰਦੇ ਆ, ਉਹ ਪਹਿਲਾਂ ਰਸਨਾ ਤੋਂ ਜਪਣਾ ਸ਼ੁਰੂ ਕਰੋ, ਘੱਟੋ ਘੱਟ ਨਹੀਂ ਤਾਂ 1 ਘੰਟਾ। ਇਹ ਜੋ ਗੁਰਮੰਤਰ ਦਾ ਅਭਿਆਸ ਆਪਾਂ ਕਰਨਾ ਹੈ, ਸਭ ਤੋਂ ਪਹਿਲਾਂ ਆਪਣੀ ਜੋ ਰਸਨਾ ਦੇ ਵਿੱਚੋਂ ਧੁਨ ਪ੍ਰਗਟ ਹੋ ਰਹੀ ਆ, ਜਿਵੇਂ ਆਪਾਂ ਬੋਲਦੇ ਹਾਂ ਵਾਹਿਗੁਰੂ, ਜਾਂ ਬੋਲਦੇ ਹਾਂ ਸਤ ਨਾਮ, ਜਾਂ ਬੋਲਦੇ ਹਾਂ ਹਰੇ ਕ੍ਰਿਸ਼ਨਾ, ਜਾਂ ਬੋਲਦੇ ਹਾਂ ਰਾਮ, ਜਾਂ ਬੋਲਦੇ ਹਾਂ ਅੱਲਾ ਹੂ, ਇਹਦੇ ਵਿੱਚ ਹੀ ਧਿਆਨ ਦੇਣਾ ਆ। ਕਹਿਣ ਦਾ ਭਾਵ ਆਪਣੀ ਹੀ ਆਵਾਜ਼ ਨੂੰ ਸੁਣਨਾ ਆ। ਸਭ ਤੋਂ ਪਹਿਲਾ ਕੰਮ ਇਹੀ ਆ, ਘੱਟੋ ਘੱਟ 1 ਘੰਟਾ। ਨਹੀਂ ਬੈਠਿਆ ਜਾਂਦਾ, ਅੱਧਾ ਘੰਟਾ ਸਵੇਰ ਨੂੰ, ਅੱਧਾ ਘੰਟਾ ਆਪਾਂ ਸ਼ਾਮ ਨੂੰ ਬੈਠ ਸਕਦੇ ਹਾਂ। ਇਹ ਜੋ ਸਿਮਰਨ ਆ, ਇਹਦਾ ਅਭਿਆਸ ਪਹਿਲਾਂ ਆਪਾਂ ਉੱਚੀ ਕਰਨਾ ਤਾਂ ਜੋ ਜਿਹੜੀ ਵਿਚਾਰਾਂ ਦੀ ਹਨੇਰੀ ਆ ਉਹ 'ਤੇ ਥੋੜ੍ਹੀ ਸ਼ਾਂਤੀ ਪਵੇ। ਫਿਰ ਆਪਣੀ ਆਵਾਜ਼ ਨੂੰ ਹੌਲੀ-ਹੌਲੀ ਘਟਾ ਦੇਣਾ। ਜਿਵੇਂ ਆਪਾਂ ਵਾਹਿਗੁਰੂ ਪਹਿਲਾਂ ਜਪਦੇ ਸੀ, ਵਾਹਿਗੁਰੂ ਵਾਹਿਗੁਰੂ, ਇਹਨੂੰ ਆਪਾਂ ਹੁਣ ਲੈਣਾ ਵਾਹਿਗੁਰੂ ਵਾਹਿਗੁਰੂ, ਫਿਰ ਹੋਰ ਗਹਿਰਾਈ ਦੇ ਵਿੱਚ ਜਾਣਾ, ਵਾਹਿਗੁਰੂ ਵਾਹਿਗੁਰੂ। ਇਸ ਦੇ ਲਗਾਤਾਰ ਅਭਿਆਸ ਦੇ ਨਾਲ ਜਦੋਂ ਆਪਾਂ ਇਸ ਆਵਾਜ਼ ਦੇ ਵਿੱਚ ਪਹੁੰਚਾਂਗੇ, ਇਸ ਧੁਨੀ ਦੇ ਵਿੱਚ ਪਹੁੰਚਾਂਗੇ, ਤਾਂ ਸਾਡਾ ਮਨ ਬਹੁਤ ਹੀ ਸਹਿਜ ਵਿੱਚ ਚਲਾ ਜਾਵੇਗਾ। ਇੱਕ ਸਰੂਰ ਚੜ੍ਹ ਜਾਵੇਗਾ ਮਨ ਨੂੰ, ਇੱਕ ਨਸ਼ਾ ਚੜ੍ਹ ਜਾਵੇਗਾ ਜੋ ਕਿ ਨਾਮ ਦਾ ਹੈ। ਇੱਥੇ ਤੱਕ ਪਹੁੰਚਦੇ ਪਹੁੰਚਦੇ ਸਾਡੇ ਅੰਦਰ ਊਰਜਾ ਦਾ ਜੋ ਪ੍ਰਭਾਵ ਆ ਉਹ ਪੈਦਾ ਹੋਵੇਗਾ, ਕਿਉਂਕਿ ਤੁਸੀਂ 1 ਘੰਟਾ ਜੋ ਵੀ ਕੀਤਾ ਹੈ, ਇਹਦੇ ਵਿੱਚ ਜੋ ਅੰਦਰਲੀ ਐਨਰਜੀ ਸੀਗੀ ਉਹ ਬਾਹਰ ਕਿਤੇ ਵੀ ਵੇਸਟ ਨਹੀਂ ਹੋਈ, ਉਹ ਅੰਦਰ ਹੀ ਸਟੋਰ ਰਹੀ ਆ।
ਤੁਹਾਨੂੰ ਅੰਦਰ ਇੱਕ ਸ਼ਾਂਤੀ ਅਨੁਭਵ ਹੋਵੇਗੀ ਜੋ ਕਿ ਪਹਿਲਾਂ ਕਦੇ ਵੀ ਨਹੀਂ ਹੋਈ। ਬਹੁਤ ਕੁਝ ਟਰਾਈ ਕੀਤਾ ਪਹਿਲਾਂ ਆਪਾਂ, ਬਹੁਤ ਕੁਝ, ਪਰ ਇਹ ਬਹੁਤ ਹੀ ਖਾਸ ਹੋਇਆ ਅੱਜ। ਜਿੰਨਾ ਹੀ ਤੁਸੀਂ ਆਪਣੀ ਆਵਾਜ਼ ਦੇ ਵਿੱਚ ਧਿਆਨ ਦੇ ਕੇ ਇਹ ਜਪ ਕਰੋਗੇ, ਸਿਮਰਨ ਕਰੋਗੇ, ਤਾਂ ਤੁਹਾਡੇ ਜੋ ਵਿਚਾਰ ਆ ਉਹ ਹੌਲੀ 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 ਘਟਣੇ ਸ਼ੁਰੂ ਹੋਣਗੇ। ਦੂਸਰਾ ਕੀ ਕੰਮ ਹੁੰਦਾ ਆ ਕਿ ਇਹ ਸਿਮਰਨ ਕਰਨ ਤੋਂ ਬਾਅਦ ਜਦੋਂ ਬੋਲਣ ਨੂੰ ਚਿੱਤ ਨਾ ਕਰੇ, ਫਿਰ ਜਿੱਥੇ ਜਿਵੇਂ ਬੈਠੇ ਆ ਉੱਥੇ ਹੀ ਬੈਠੇ ਰਹੋ। ਜੇ ਪੈਣ ਨੂੰ ਚਿੱਤ ਕਰਦਾ ਆ ਤਾਂ ਪੈ ਜਾਓ। ਹੁਣ ਰਸਨਾ ਨੂੰ ਆਪਾਂ ਬਿਲਕੁਲ ਬੰਦ ਕਰ ਦੇਣਾ। ਜੋ ਸਵਾਸ ਚੱਲਦੇ ਨੇ ਇਹਨਾਂ ਦੇ ਨਾਲ ਹੀ ਆਪਾਂ ਸਿਮਰਨ ਸ਼ੁਰੂ ਕਰ ਦੇਣਾ। ਜੋ ਨਾਸਕਾ ਦੇ ਵਿੱਚੋਂ ਸਵਾਸ ਚੱਲਦੇ ਨੇ ਨਾ, ਅੰਦਰ ਜਾਂਦਾ, ਨਾਭੀ ਤੱਕ ਜਾਂਦਾ, ਨਾਭੀ ਤੋਂ ਵਾਪਸ ਆਉਂਦਾ। ਬਿਨਾਂ ਬੋਲੇ ਇੱਥੇ ਸਿਮਰਨ ਆਪਣੇ ਆਪ ਚੱਲ ਪੈਂਦਾ। ਜੇ ਮਾਲਕ ਨੇ ਇੱਥੇ ਕਿਰਪਾ ਕਰਨੀ ਹੋਈ ਤਾਂ ਇਹ ਆਪਣੇ ਆਪ ਹੀ ਹੋਵੇਗਾ। ਤੁਸੀਂ ਨਾ ਬੋਲੋਗੇ, ਕੁਝ ਨਹੀਂ ਕਰੋਗੇ, ਬਸ ਤੁਸੀਂ ਇਹ ਦੇਖਣਾ ਕਿ ਮੇਰੇ ਸਵਾਸ ਚੱਲਦੇ ਨੇ। ਇੱਥੇ ਹੁਣ ਜੋ ਤੁਹਾਡੇ ਸਵਾਸ ਚੱਲਣਗੇ ਇਹ ਪਹਿਲਾਂ ਕਦੇ ਵੀ ਨਹੀਂ ਚੱਲੇ ਹੋਣਗੇ। ਇੱਥੇ ਚੱਲਣ ਵਾਲੇ ਸਵਾਸਾਂ ਦੀ ਜੋ ਗਿਣਤੀ ਹੈ ਉਹ ਘੱਟ ਹੋਵੇਗੀ, ਹਲਕੀ ਹੋਵੇਗੀ, ਗਹਿਰੀ ਹੋਵੇਗੀ। ਤੁਹਾਨੂੰ ਇੱਥੇ ਸਵਾਸਾਂ ਦੇ ਵਿੱਚ ਇੱਕ ਠਹਿਰਾਓ ਬਹੁਤ ਹੀ ਆਨੰਦ ਦੇਵੇਗਾ। ਇਹ ਠਹਿਰਾਓ ਬਹੁਤ ਹੀ ਛੋਟਾ ਜਿਹਾ ਹੋਵੇਗਾ। ਇਹਨਾਂ ਸਵਾਸਾਂ ਦੇ ਵਿੱਚ ਹੀ ਇੱਕ ਛੋਟਾ ਜਿਹਾ ਠਹਿਰਾਓ ਤੁਹਾਨੂੰ ਉਸ ਦਰ ਦੇ ਉੱਤੇ ਬਿਠਾ ਦੇਗਾ ਜਿੱਥੋਂ ਧਿਆਨ ਦਾ ਜਾਦੂ ਸ਼ੁਰੂ ਹੁੰਦਾ ਹੈ। ਅਗਲੀ ਵਾਰ ਜਦੋਂ ਵੀ ਤੁਸੀਂ ਧਿਆਨ ਦੇ ਵਿੱਚ ਬੈਠੋ ਤਾਂ ਇਸ ਚੀਜ਼ ਨੂੰ ਜ਼ਰੂਰ ਮਹਿਸੂਸ ਕਰਨਾ, ਕਿਉਂਕਿ ਤੁਹਾਨੂੰ ਇੱਥੇ ਹੀ ਸਭ ਕੁਝ ਮਹਿਸੂਸ ਹੋਵੇਗਾ ਕਿ ਮਨ ਵਿਚਾਰਾਂ ਤੋਂ ਪਰੇ ਜਾ ਰਿਹਾ, ਸਮੇਂ ਤੋਂ ਪਰੇ ਜਾ ਰਿਹਾ, ਕਾਲ ਦੇ ਇਲਾਕੇ ਤੋਂ ਪਰੇ ਜਾ ਰਿਹਾ। ਇਸ ਤੋਂ ਬਾਅਦ ਹੋਣ ਵਾਲੀਆਂ ਜੋ ਘਟਨਾਵਾਂ ਨੇ ਉਹ ਸਹਿਜ ਸੁਭਾਅ ਹੀ ਹੋ ਜਾਂਦੀਆਂ, ਕਿਉਂਕਿ ਕਈ ਜੀਵਾਂ ਨੂੰ ਇੱਥੇ ਅਨਹਦ ਸ਼ਬਦ, ਸਹਿਜ ਧੁਨ ਉਹ ਪ੍ਰਗਟ ਹੋ ਜਾਂਦੀ ਆ। ਇੱਧਰ ਵੀ ਧਿਆਨ ਲੱਗ ਜਾਂਦਾ, ਇੱਧਰ ਵੀ ਆਨੰਦ ਆਉਣਾ ਸ਼ੁਰੂ ਹੁੰਦਾ। ਸਾਡੇ ਸਰੀਰ ਦੇ ਥੱਲੜੇ ਚੱਕਰਾਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਮਹਿਸੂਸ ਹੁੰਦਾ ਜੀਵ ਨੂੰ ਕਿ ਹਾਂ, ਕੁਝ ਅੰਦਰ ਚੱਲ ਰਿਹਾ। ਇੱਥੇ ਕੋਈ ਵੀ ਚੀਜ਼ ਘਬਰਾਉਣ ਵਾਲੀ, ਡਰਨ ਵਾਲੀ ਜਾਂ ਧਿਆਨ ਨੂੰ ਬੰਦ ਕਰਨ ਵਾਲੀ ਨਹੀਂ ਹੈ। ਸਭ ਕੁਝ ਆਨੰਦਮਈ ਚੱਲਦਾ ਹੈ। ਬਸ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਨਾਲ ਕੀ ਹੋਵੇਗਾ। ਇਹ ਜਦੋਂ ਵੀ ਆਪਾਂ ਧਿਆਨ ਕਰਨਾ ਹੁੰਦਾ, ਸਿਮਰਨ ਕਰਨਾ ਹੁੰਦਾ, ਇੱਕ ਪੂਰਾ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਗੁਰੂ ਦੇ ਪ੍ਰਤੀ, ਬਾਣੀ ਦੇ ਪ੍ਰਤੀ, ਸੰਤਾਂ ਸਾਧਾਂ ਦੇ ਪ੍ਰਤੀ, ਕਿ ਉਹਨਾਂ ਨੇ ਮੈਨੂੰ ਕਿਸੇ ਨਾ ਕਿਸੇ ਕਾਰਜ ਤੇ ਲਾਇਆ ਹੈ, ਜੋ ਮੈਂ ਮੁੱਖ ਕਾਰਜ ਕਰ ਰਿਹਾ ਹਾਂ, ਕਰ ਰਹੀ ਹਾਂ, ਇਸੇ ਨੇ ਹੀ ਮੇਰਾ ਭਲਾ ਕਰਨਾ ਹੈ। ਵਿਚਾਰਾਂ ਦੇ ਵਿੱਚ ਸਾਡੇ ਸਵਾਸ ਬੜੇ ਹੀ ਤੇਜ਼ੀ ਦੇ ਨਾਲ ਚੱਲਦੇ ਨੇ ਤੇ ਇੱਥੇ ਹੀ ਸਾਡੀ ਸਭ ਤੋਂ ਜ਼ਿਆਦਾ ਐਨਰਜੀ ਵੇਸਟ ਹੁੰਦੀ ਹੈ। ਹੁਣ ਤੁਸੀਂ ਸਿਮਰਨ ਕਰਨਾ ਸ਼ੁਰੂ ਕੀਤਾ, ਧਿਆਨ ਦੇ ਵਿੱਚ ਬੈਠਣਾ ਸ਼ੁਰੂ ਕੀਤਾ, ਤੁਹਾਡੇ ਸਵਾਸ ਅੱਗੇ ਨਾਲੋਂ ਹਲਕੇ ਤੇ ਗਹਿਰੇ ਹੋ ਗਏ। ਇਸ ਦਾ ਮਤਲਬ ਤੁਹਾਡੀ ਜੋ ਐਨਰਜੀ ਹੈ ਅੰਦਰ ਅੰਦਰ ਹੀ ਸਟੋਰ ਹੋਣੀ ਸ਼ੁਰੂ ਹੋ ਗਈ। ਹੁਣ ਇਹ ਆਪਣਾ ਕੰਮ ਕਰੇਗੀ, ਤੁਹਾਡੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਵ ਲੈ ਕੇ ਆਵੇਗੀ। ਇੱਕ ਜੰਗਲ ਦੇ ਵਿੱਚ ਇੱਕ ਲੜਕਾ ਸੀ, ਉਹ ਧਿਆਨ ਕਰਨ ਬੈਠਦਾ ਸੀ, ਪਰ ਜਦੋਂ ਹੀ ਉਹ ਧਿਆਨ ਕਰਨ ਬੈਠਦਾ ਸੀ ਤਾਂ ਉਹਦੇ ਮਨ ਦੇ ਵਿੱਚ ਵਿਚਾਰਾਂ ਦਾ ਹੜ੍ਹ ਆ ਜਾਂਦਾ ਸੀ, ਉਥਲ-ਪੁਥਲ ਹੋ ਜਾਂਦੀ ਸੀ। ਉਹ ਬੜਾ ਪਰੇਸ਼ਾਨ ਹੋਇਆ। ਪਰੇਸ਼ਾਨ ਹੋ ਕੇ ਉਹ ਆਪਣੇ ਗੁਰੂ ਦੇ ਕੋਲ ਗਿਆ, ਬੇਨਤੀ ਕੀਤੀ ਕਿ ਗੁਰੂ ਜੀ, ਕਿ ਮੈਂ ਧਿਆਨ ਦੇ ਵਿੱਚ ਬੈਠਦਾ ਹਾਂ, ਪਰ ਹਜੇ ਤੱਕ ਮੈਂ ਧਿਆਨ ਦੀ ਗਹਿਰਾਈ ਦੇ ਵਿੱਚ ਜਾ ਨਹੀਂ ਪਾ ਰਿਹਾ। ਤਾਂ ਉਸ ਲੜਕੇ ਦਾ ਗੁਰੂ ਹੱਸਿਆ ਤੇ ਉਸਨੇ ਕਿਹਾ ਕਿ ਮੈਂ ਤੈਨੂੰ 7 ਦਿਨ ਦਾ ਇੱਕ ਕੰਮ ਦੱਸਾਂਗਾ, ਤੂੰ ਉਹ ਕਰਨਾ ਆ। ਗੁਰੂ ਆਪਣੇ ਉਸ ਲੜਕੇ ਨੂੰ ਇੱਕ ਬਹੁਤ ਹੀ ਡੂੰਘੀ ਗੁਫਾ ਦੇ ਵਿੱਚ ਲੈ ਗਿਆ ਤੇ ਉਸ ਲੜਕੇ ਨੂੰ ਕਿਹਾ ਕਿ ਤੂੰ 7 ਦਿਨ ਇੱਥੇ ਧਿਆਨ ਕਰਨਾ। ਲੜਕੇ ਨੇ ਆਪਣੇ ਗੁਰੂ ਦੇ ਬਚਨਾਂ ਦੀ ਪਾਲਣਾ ਕੀਤੀ ਤੇ ਉਹ ਲੜਕਾ ਉਸ ਗੁਫਾ ਦੇ ਵਿੱਚ ਬੈਠ ਗਿਆ। ਪਹਿਲੇ ਦਿਨ ਵਿਚਾਰਾਂ ਦਾ ਹੜ੍ਹ ਆ ਗਿਆ, ਕੋਈ ਪੁਰਾਣੀਆਂ ਯਾਦਾਂ, ਇੱਛਾਵਾਂ ਸਭ ਮੂਹਰੇ ਆ ਕੇ ਬਹਿ ਗਈਆਂ। ਇਹ ਸਾਰਾ ਹੀ ਕੁਝ ਪਹਿਲੇ ਦਿਨ ਉਸ ਲੜਕੇ ਦੇ ਮਨ ਦੇ ਵਿੱਚ ਚੱਲਣ ਲੱਗਾ, ਪਰ ਉਹਨੇ ਆਪਣੇ ਗੁਰੂ ਦੀ ਜੋ ਗੱਲ ਆ, ਬਚਨ ਆ, ਉਹ ਚੇਤੇ ਰੱਖੇ ਤੇ ਉਹਨੇ ਸਵਾਸਾਂ ਦੇ ਵਿੱਚ ਹੀ ਆਪਣਾ ਧਿਆਨ ਰੱਖਿਆ। ਦੂਸਰੇ ਦਿਨ ਉਹਨੂੰ ਆਪਣੇ ਸਰੀਰ ਦਾ ਜੋ ਅਹਿਸਾਸ ਸੀ ਉਹ ਘੱਟ ਮਹਿਸੂਸ ਹੋਇਆ। ਉਹਨੂੰ ਇੱਦਾਂ ਮਹਿਸੂਸ ਹੋਇਆ ਕਿ ਉਹ ਇੱਕ ਊਰਜਾ ਆ, ਸਰੀਰ ਦਾ ਇੱਕ ਭਾਰ ਹੁੰਦਾ ਨਾ, ਆਪਾਂ ਨੂੰ ਮਹਿਸੂਸ ਹੁੰਦਾ ਕਿ ਮੇਰਾ ਸਰੀਰ ਆ, ਇਹ ਧਿਆਨ ਦੇ ਵਿੱਚ ਜਾਂਦੇ ਹੀ ਹਲਕਾ ਹੋ ਜਾਂਦਾ। ਤੀਸਰੇ ਦਿਨ ਉਹਦੇ ਅੰਦਰ ਕੋਈ ਅਨੋਖੀ ਹਲਚਲ ਜਿਹੀ ਮਹਿਸੂਸ ਹੋਈ। ਉਹਨੂੰ ਇੱਦਾਂ ਮਹਿਸੂਸ ਹੋਇਆ ਕਿ ਜਿਵੇਂ ਮੇਰੇ ਸਰੀਰ ਦੀ ਜੋ ਊਰਜਾ ਆ ਉਹ ਬਾਹਰ ਨਿਕਲਣ ਨੂੰ ਫਿਰਦੀ ਆ। ਚੌਥੇ ਦਿਨ ਉਹਨੂੰ ਆਪਣੇ ਅੰਦਰ ਇੱਕ ਅਜੀਬ ਧੁਨ ਸੁਣਾਈ ਦਿੱਤੀ। ਇਹ ਕੋਈ ਵੀ ਬਾਹਰਲੀ ਆਵਾਜ਼ ਨਹੀਂ ਸੀ, ਬਸ ਉਹਦੇ ਅੰਦਰ ਉਹ ਆਵਾਜ਼ਾਂ ਪ੍ਰਗਟ ਹੋ ਗਈਆਂ, ਅਨਹਦ ਸ਼ਬਦ ਪ੍ਰਗਟ ਹੋ ਗਏ। ਪੰਜਵੇਂ ਦਿਨ ਉਹ ਪੂਰੀ ਤਰ੍ਹਾਂ ਵਿਚਾਰਾਂ ਤੋਂ ਮੁਕਤ ਹੋ ਗਿਆ। ਉਹਨੂੰ ਸਮੇਂ ਦਾ ਕੁਝ ਵੀ ਪਤਾ ਨਹੀਂ ਲੱਗਦਾ ਸੀ, ਸਰੀਰ ਦਾ ਕੋਈ ਵੀ ਭਾਰ ਨਹੀਂ ਸੀ, ਕੇਵਲ ਇੱਕ ਆਨੰਦਮਈ ਸ਼ਾਂਤੀ ਸੀ। ਛੇਵੇਂ ਦਿਨ ਉਹਨੂੰ ਆਪਣੇ ਅੰਦਰ ਇੱਕ ਅਦਭੁਤ ਪ੍ਰਕਾਸ਼ ਦਿਖਾਈ ਦਿੱਤਾ। ਇਹ ਕੋਈ ਬਾਹਰੀ ਰੋਸ਼ਨੀ ਸੀ, ਬਸ ਆਂਤਰਿਕ ਊਰਜਾ ਦਾ ਪ੍ਰਕਾਸ਼ ਸੀ। ਸੱਤਵੇਂ ਦਿਨ ਜਿਉਂ ਹੀ ਉਸਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਇੱਕ ਗਹਿਰਾ ਸਵਾਸ ਲਿਆ, ਤਾਂ ਉਹ ਧਿਆਨ ਦੀ ਇੰਨੀ ਗਹਿਰਾਈ 'ਚ ਉਤਰ ਗਿਆ, ਉਹਨੂੰ ਲੱਗਾ ਕਿ ਉਹ ਆਪਣੇ ਅਸਤਿਤਵ ਤੋਂ ਬਹੁਤ ਦੂਰ ਚਲਾ ਗਿਆ। ਉਹਨੂੰ ਅਹਿਸਾਸ ਹੋਇਆ ਕਿ ਧਿਆਨ ਸਿਰਫ ਇੱਕ ਸਰੀਰ ਨੂੰ ਸ਼ਾਂਤ ਕਰਨ ਦੀ ਅਵਸਥਾ ਨਹੀਂ ਹੈ, ਕੰਮ ਨਹੀਂ ਹੈ, ਬਲਕਿ ਆਪਣੇ ਆਪ ਨੂੰ ਪਹਿਚਾਨਣ ਦਾ ਇੱਕ ਦੁਆਰ ਆ। ਜਦੋਂ ਉਹ ਸੱਤਵੇਂ ਦਿਨ ਉਸ ਗੁਫਾ ਤੋਂ ਬਾਹਰ ਆਇਆ ਤਾਂ ਉਹਨੇ ਆਪਣੇ ਅੰਦਰ ਬਹੁਤ ਵੱਡਾ ਬਦਲਾਵ ਦੇਖਿਆ। ਹੁਣ ਉਹ ਉਹ ਵਾਲਾ ਵਿਅਕਤੀ ਨਹੀਂ ਸੀ ਜੋ 7 ਦਿਨ ਪਹਿਲਾਂ ਗੁਫਾ ਦੇ ਅੰਦਰ ਗਿਆ ਸੀ। ਉਹਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਫਿਰ ਗੁਰੂ ਨੇ ਉਸ ਲੜਕੇ ਤੋਂ ਪੁੱਛਿਆ ਕਿ ਕੀ ਤੈਨੂੰ ਹੁਣ ਪਤਾ ਲੱਗ ਗਿਆ ਕਿ ਧਿਆਨ ਕੀ ਹੈ? ਤਾਂ ਉਸ ਲੜਕੇ ਨੇ ਕਿਹਾ ਕਿ ਹਾਂ, ਮੈਨੂੰ ਪਤਾ ਲੱਗ ਗਿਆ ਕਿ ਧਿਆਨ ਕੁਝ ਪਾਉਣ ਦੀ ਪ੍ਰਕਿਰਿਆ ਨਹੀਂ ਹੈ, ਬਸ ਗਵਾਉਣ ਦੀ ਕਿਰਿਆ ਹੈ, ਜੋ ਕਿ ਆਪਣੇ ਆਪ ਨੂੰ ਜੀਵ ਮਿਟਾਉਂਦਾ ਹੈ। ਜਦੋਂ ਜੀਵ ਆਪਣੇ ਮਨ ਨੂੰ ਚੰਗੀ ਤਰ੍ਹਾਂ ਮਾਰ ਲੈਂਦਾ ਆ, ਫਿਰ ਹੀ ਉਹਨੂੰ ਅਸਲੀ ਗਿਆਨ ਉੱਥੇ ਪ੍ਰਾਪਤ ਹੁੰਦਾ ਆ, ਪ੍ਰਗਟ ਹੁੰਦਾ ਆ। ਜਦੋਂ ਕੋਈ ਵੀ ਜੀਵ ਧਿਆਨ ਦੇ ਵਿੱਚ ਹੌਲੀ ਹੌਲੀ ਉਤਰਨ ਲੱਗਦਾ ਤਾਂ ਉਹਨੂੰ ਲੱਗਦਾ ਹੈ ਕਿ ਉਹਦਾ ਸਰੀਰ ਬਹੁਤ ਹਲਕਾ ਹੋਣਾ ਸ਼ੁਰੂ ਹੋ ਗਿਆ। ਫਿਰ ਹੌਲੀ ਹੌਲੀ ਉਹਨੂੰ ਇੱਦਾਂ ਲੱਗਦਾ ਕਿ ਜਿਵੇਂ ਉਹਦਾ ਸਰੀਰ ਹੈ ਹੀ ਨਹੀਂ। ਉਹਨੂੰ ਇੱਦਾਂ ਲੱਗਦਾ ਜਿਵੇਂ ਉਹ ਇਸ ਸਮੇਂ ਤੋਂ, ਇਸ ਜਗ੍ਹਾ ਤੋਂ ਕਿਤੇ ਪਰੇ ਜਾ ਰਿਹਾ। ਬਸ ਇਹੀ ਉਹ ਧਿਆਨ ਦੇ ਵਿੱਚ ਜਾਣ ਦਾ ਸਹੀ ਤਰੀਕਾ ਹੈ। ਸਮਾਧੀ ਕੋਈ ਜਾਦੂ ਜਾਂ ਕਲਪਨਾ ਨਹੀਂ ਹੈ। ਇਹ ਇੱਕ ਅਧਿਆਤਮਿਕ ਪ੍ਰਕਿਰਿਆ ਆ ਜੋ ਕਿ ਨਾਮ ਜਪਣ ਵਾਲਾ ਜੀਵ ਬਾਅਦ ਦੇ ਵਿੱਚ ਧਿਆਨ ਦੇ ਵਿੱਚ ਜਾ ਕੇ ਇਸ ਚੀਜ਼ ਨੂੰ ਮਹਿਸੂਸ ਕਰਦਾ ਆ। ਜਦੋਂ ਸਾਡਾ ਮਨ ਪੂਰੀ ਤਰ੍ਹਾਂ ਸ਼ਾਂਤ ਹੋ ਜਾਂਦਾ, ਜੋ ਵਿਚਾਰ ਸਾਡੇ ਅੰਦਰ ਚੱਲਦੇ ਆ, ਇਹ ਇੱਕ ਨਦੀ ਵਗਦੀ ਆ, ਇਹ ਵੀ ਜਿਵੇਂ ਇੱਕ ਰੁਕ ਜਾਂਦੀ ਆ, ਫਿਰ ਹੀ ਚੇਤਨਾ ਆਪਣੇ ਅਸਲ ਰੂਪ ਦੇ ਵਿੱਚ ਪ੍ਰਗਟ ਹੁੰਦੀ ਹੈ। ਪਰ ਇਸ ਅਵਸਥਾ ਤੱਕ ਪਹੁੰਚਣਾ ਆਸਾਨ ਨਹੀਂ ਹੈ। ਇਹਦੀ ਸਭ ਤੋਂ ਵੱਡੀ ਰੁਕਾਵਟ ਹੈ ਅਹੰਕਾਰ। ਜੀਵ ਦੇ ਅੰਦਰ ਇਹ ਵਿਚਾਰ ਆਉਂਦਾ ਰਹਿੰਦਾ ਕਿ ਮੈਂ ਕੁਝ ਨਾ ਕੁਝ ਪ੍ਰਾਪਤ ਕਰਨਾ, ਕੁਝ ਨਾ ਕੁਝ ਪ੍ਰਾਪਤ ਕਰਨਾ ਹੈ, ਰਿੱਧੀਆਂ ਸਿੱਧੀਆਂ ਚਾਹੀਦੀਆਂ ਆ, ਮੈਨੂੰ ਫਲਾਨੀ ਚੀਜ਼ ਚਾਹੀਦੀ ਆ, ਧੈਂਕੜੀ ਚੀਜ਼ ਚਾਹੀਦੀ ਆ। ਉਦੋਂ ਤੱਕ ਕੁਝ ਨਹੀਂ ਹੁੰਦਾ। ਸੱਚੀ ਘਟਨਾ ਉਦੋਂ ਹੀ ਜੀਵ ਦੇ ਅੰਦਰ ਹੁੰਦੀ ਆ ਜਦੋਂ ਉਹ ਜੀਵ ਸਮਝ ਜਾਂਦਾ ਕਿ ਮੈਂ ਕੁਝ ਪਾਉਣਾ ਨਹੀਂ ਹੈ, ਬਸ ਆਪਣਾ ਆਪ ਗਵਾਉਣਾ ਹੀ ਹੈ, ਖੋਹਣਾ ਆ। ਹੁਣ ਇਸ ਰਹੱਸੇ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਵੀ ਔਖਾ, ਸਮਝਣਾ ਵੀ ਔਖਾ। ਬਸ ਇਹਦਾ ਪ੍ਰੈਕਟੀਕਲ ਕਰਨਾ ਚਾਹੀਦਾ, ਉਹ ਵੀ ਆਪਣੇ ਗੁਰੂ ਟੀਚਰ ਦੇ ਸਾਹਮਣੇ ਵਿਚਾਰਾਂ ਕਰਕੇ। ਫਿਰ ਜਦੋਂ ਕੋਈ ਵੀ ਜੀਵ ਸਮਾਧੀ ਦੇ ਕੋਲ ਪਹੁੰਚਦਾ ਹੈ ਤਾਂ ਉਹਦੇ ਸਰੀਰ ਦੇ ਅੰਦਰ ਬਹੁਤ ਤਰ੍ਹਾਂ ਦੇ ਬਦਲਾਵ ਹੁੰਦੇ ਆ। ਸਮੇਂ ਦਾ ਜੋ ਅਹਿਸਾਸ ਆ ਉਹ ਸਮਾਪਤ ਹੋ ਜਾਂਦਾ। ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਜੋ ਧਿਆਨ ਦੇ ਵਿੱਚ ਬੈਠਾ ਆ ਕਦੋਂ ਬੈਠਾ ਸੀ ਤੇ ਕਿੰਨਾ ਚਿਰ ਬੈਠਾ ਰਿਹਾ। ਸਰੀਰ ਦਾ ਭਾਰ ਵੀ ਹਲਕਾ ਹੋ ਜਾਂਦਾ। ਉਹਨੂੰ ਇੱਦਾਂ ਲੱਗਦਾ ਜਿਵੇਂ ਉਹ ਹਵਾ ਦੇ ਵਿੱਚ ਹੀ ਉੱਡਦਾ ਹੋਵੇ। ਇੱਕ ਦਿਵਯ ਸ਼ਾਂਤੀ, ਪ੍ਰਕਾਸ਼, ਊਰਜਾ ਦਾ ਅੰਦਰ ਮਹਿਸੂਸ ਹੋਣਾ, ਇਹ ਨਿਸ਼ਾਨੀਆਂ ਨੇ। ਇਹ ਇੰਨੀ ਗਹਿਰੀ ਹੁੰਦੀ ਹੈ ਕਿ ਇਹਨੂੰ ਆਪਾਂ ਕਿਸੇ ਵੀ ਸੰਸਾਰਿਕ ਚੀਜ਼ਾਂ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ। ਬਸ ਸ਼ੁਰੂ ਆਪਾਂ ਸਿਮਰਨ ਤੋਂ ਕਰਨਾ ਇਹ ਹੈ। ਬਿਨਾਂ ਸਿਮਰਨ ਤੋਂ ਸ਼ੁਰੂ ਕਰਨਾ ਬਹੁਤ ਕਠਿਨਾਈਆਂ ਆਉਣਗੀਆਂ, ਸਰੀਰ ਦਾ ਵੀ ਨੁਕਸਾਨ ਹੋ ਸਕਦਾ। ਸਿਮਰਨ ਕਰਦੇ ਕਰਦੇ ਇਸ ਅਵਸਥਾ ਤੱਕ ਪਹੁੰਚਾਂਗੇ, ਬਾਣੀ ਦਾ ਨਾਲ ਅਭਿਆਸ ਰੱਖਾਂਗੇ, ਸੱਚੇ ਸੰਤ ਦੀ ਸੰਗਤ ਕਰਾਂਗੇ, ਤਾਂ ਹੀ ਇਹ ਚੀਜ਼ਾਂ ਹੋ ਸਕਦੀਆਂ ਨੇ।